ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, very very good morning. Hopes ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਆ। ਟਾਈਮ ਹੋ ਰਿਹਾ ਮਾਰਨਿੰਗ ਦਾ 8 ਵਜੇ ਦਾ, 8:05 ਹੋ ਗਏ। ਸਬਜ਼ੀ ਮੇਰੀ ਬਣ ਚੁੱਕੀ ਹੈ। ਇੱਧਰ ਕਾਲੇ ਚਣੇ ਬਣਾਏ ਸੀ। ਮੈਂ ਕਿਹਾ ਚੱਲ ਮੈਂ ਕੁੱਕਰ ਖੋਲ੍ਹ ਕੇ ਦੇਖ ਲਾਂ, ਕੋਈ ਮੇਥੀ ਵਗੈਰਾ ਦੀ ਲੋੜ ਆ ਉਹ ਪਾ ਦਾਂ, ਹਨਾ। ਗ੍ਰੇਵੀ ਐਡਜਸਟ ਹੋ ਜਾਂਦੀ ਹੈ, ਪਤਾ ਲੱਗ ਜਾਂਦਾ ਘੱਟ ਵੱਧ। ਗ੍ਰੇਵੀ ਬਿਲਕੁਲ ਠੀਕ ਲੱਗ ਰਹੀ ਹੁਣ। ਮੇਥੀ ਪਾ ਦਾਂ ਇਹਦੇ ਵਿੱਚ ਮੈਂ। ਮੇਥੀ ਦਾ ਟੇਸਟ, ਫਲੇਵਰ ਬਹੁਤ ਅੱਛਾ ਆਉਂਦਾ। ਜ਼ਿਆਦਾਤਰ ਮੈਂ ਗ੍ਰੇਵੀ ਵਾਲੀ ਸਬਜ਼ੀਆਂ 'ਚ ਨਾ ਮੇਥੀ ਪਾਉਣੀ ਹੁੰਦੀ ਹਾਂ। ਸੁੱਕੀ ਸਬਜ਼ੀ ਤਾਂ ਮੈਂ ਧਨੀਆ ਪਾ ਦਿੰਦੀ ਹਾਂ ਸਬਜ਼ੀ ਦੇ ਬਣਦੇ ਬਣਦੇ, ਫਿਰ ਉਹ ਧਨੀਏ ਦਾ ਫਲੇਵਰ ਬਹੁਤ ਉੱਭਰਵਾਂ ਨਹੀਂ ਆਉਂਦਾ, ਆ ਜਾਂਦਾ ਸਬਜ਼ੀ ਵਿੱਚ, ਐਂ ਲੱਗਦਾ ਵੀ ਤਾਜ਼ਾ ਤਾਜ਼ਾ ਉੱਪਰੋਂ ਉੱਪਰੋਂ ਪਾਇਆ। ਜਿਹੜੇ ਨਹੀਂ ਖਾਂਦੇ ਫਿਰ ਉਹ ਵੀ ਖਾ ਲੈਂਦੇ ਨੇ। ਇੱਕ ਵਾਰ ਲੱਗਦਾ ਵੀ ਗ੍ਰੇਵੀ ਪਤਲੀ ਆ, ਪਰ ਪਈ ਪਈ ਠੀਕ ਹੋ ਜੂਗੀ ਇਹ। ਥੋੜ੍ਹੇ ਜਿਹੇ ਮੈਂ ਇਹਦੇ ਵਿੱਚ ਹੀ ਚਣੇ ਅਤੇ ਵਿੱਚ ਹੀ ਆਲੂ ਮੈਸ਼ ਕਰ ਦਿੰਦੀ। ਆਲੂ ਮੈਂ ਇੱਕੋ ਹੀ ਪਾਉਂਦੀ ਹੁੰਦੀ, ਛੋਟੇ ਛੋਟੇ ਪੀਸ ਕੱਟ ਕੇ, ਉਹੀ ਮੈਂ ਅੱਧੇ ਕੇ ਅਤੇ ਵਿੱਚ ਹੀ ਮੈਸ਼ ਕਰ ਦਿੰਦੀ ਹੁੰਦੀ ਹਾਂ ਕੁਛ। ਚਲੋ ਫਿਰ ਸਬਜ਼ੀ ਨਾਲ ਖਾਧੇ ਜਾਂਦੇ ਨੇ। ਬਾਕੀ ਗ੍ਰੇਵੀ ਬਹੁਤ ਠੀਕ ਹੈ, ਨਾ ਘੱਟ ਨਾ ਵੱਧ, ਠੀਕ ਹੋ ਜੂਗੀ। ਅਤੇ ਹੁਣ ਮੈਂ ਔਨ ਕਰਕੇ ਆਉਣੀ ਆ ਵਾਸ਼ਿੰਗ ਮਸ਼ੀਨ। ਫੁੱਲੀ ਮਸ਼ੀਨ 'ਚ ਕੱਪੜੇ ਪਾਏ ਪਏ ਨੇ, ਇੱਕ ਦੋ ਕੱਪੜੇ ਹੋਰ ਪਾਉਣੇ ਨੇ, ਇੱਕ ਦੋ ਮੈਨੂੰ ਲੱਗਿਆ ਘੱਟ ਸੀ, ਫਿਰ ਮੈਂ ਵੀ ਆਪਣਾ ਕੇ ਆਪਣਾ ਨਾਈਟ ਸੂਟ ਮੈਂ ਕਿਹਾ ਚਲੋ ਵਾਸ਼ ਕਰ ਲੈਂਦੇ ਹਾਂ। ਅਤੇ ਮਸ਼ੀਨ ਔਨ ਕਰਕੇ ਆਉਣੀ ਆ, ਫਿਰ ਜਦੋਂ ਕਿਚਨ ਦਾ ਕੰਮ ਖਤਮ ਹੋ, ਉਦੋਂ ਨੂੰ ਕੱਪੜੇ ਧੋਤੇ ਜਾਣਗੇ, ਕੱਪੜੇ ਸੁੱਕਣੇ ਪਾ ਦਾਂਗੇ। ਅੱਜ ਕੱਪੜੇ ਵੀ ਹੈਗੇ ਨੇ ਇੱਕ ਲੋਡ ਕੱਪੜਿਆਂ ਦਾ, ਉਹ ਵੀ ਧੋ ਦਾਂ। ਇੱਧਰ ਬਣ ਚੁੱਕੀ ਸੀ ਕਾਲੇ ਚਨਿਆਂ ਦੀ ਸਬਜ਼ੀ। ਇੱਕ ਵਾਰ ਮੈਂ ਜ਼ਰੂਰ ਕੁੱਕਰ ਖੋਲ੍ਹ ਕੇ ਚੈੱਕ ਕਰ ਲੈਣਾ ਹੁੰਦੀ ਹੈ, ਗ੍ਰੇਵੀ ਵਗੈਰਾ ਘੱਟ ਹੋਵੇ ਵੱਧ ਹੋਵੇ, ਫਿਰ ਉਸ ਅਕੋਰਡਿੰਗ ਐਡਜਸਟ ਹੋ ਜਾਂਦੀ ਹੁੰਦੀ ਆ। ਅਤੇ ਸਬਜ਼ੀ ਬਹੁਤ ਵਧੀਆ ਬਣ ਗਈ ਸੀ। ਅੱਜ ਮੈਂ ਬਣਾ ਰਹੀ ਹਾਂ ਬਨਾਨਾ ਸਮੂਦੀ। ਮੈਂ ਕਿਹਾ ਚਲ ਤੁਹਾਡੇ ਨਾਲ ਵੀ ਰੈਸਪੀ ਸ਼ੇਅਰ ਕਰ ਲਾਂ। ਵੈਸੇ ਪਹਿਲਾਂ ਕਰੀ ਹੋਈ ਹੈ, ਪਰ ਬਹੁਤ ਟਾਈਮ ਹੋ ਗਿਆ। ਹੁਣ ਜਿਵੇਂ ਕਿ ਗਰਮੀ ਆ ਰਹੀਆਂ ਨੇ, ਸਮਰਸ ਆ ਰਹੀ ਹੈ, ਤੁਸੀਂ ਵੀ ਬਣਾ ਕੇ ਇਹਨੂੰ ਬ੍ਰੇਕਫਾਸਟ ਵਿੱਚ ਜਾਂ ਲੰਚ ਵਿੱਚ ਜਾਂ ਡਿਨਰ ਵਿੱਚ ਲੈ ਸਕਦੇ ਹੋ, ਜਾਂ ਬੱਚਿਆਂ ਨੂੰ ਵੀ ਦੇ ਸਕਦੇ ਹੋ ਨਾ। ਇੱਕ ਬਨਾਨਾ ਹੋ ਗਿਆ। ਬਨਾਨਾ ਆਪਾਂ ਪੱਕਿਆ ਹੋਇਆ ਲੈਣਾ, ਜੋ ਆਪਾਂ ਤਾਜ਼ੇ ਲਿਆਉਂਦੇ ਉਹ ਬਨਾਨੇ ਦੀ ਟੇਸਟ ਹੀ ਨਹੀਂ ਬਣੂਗੀ। ਜੋ ਬਨਾਨੇ ਪਏ ਗਿਰ ਜਾਂਦੇ ਨੇ, ਪੱਕ ਜਾਂਦੇ ਨੇ, ਹੈ ਨਾ, ਉਦੋਂ ਤੁਸੀਂ ਬਣਾਇਓ ਅਤੇ ਫਿਰ ਤੁਹਾਨੂੰ ਮਿੱਠਾ ਪਾਉਣ ਦੀ ਵੀ ਲੋੜ ਨਹੀਂ ਰਹਿਣੀ, ਕਿਉਂਕਿ ਕੇਲੇ 'ਚ ਨਾ ਫਿਰ ਮਿਠਾਸ ਕਾਫੀ ਜ਼ਿਆਦਾ ਹੋ ਜਾਂਦੀ ਆ। ਮਖਾਣੇ ਲਏ ਨੇ ਮੈਂ ਮੁੱਠੀ ਕੁ ਮਖਾਣੇ, ਇੱਕ ਕੱਪ ਲਈ, ਯਾਨੀ ਇੱਕ ਗਲਾਸ ਬਨਾਨਾ ਸਮੂਦੀ ਬਣਾਉਣੀ ਜੇ। ਇੱਕ ਚਮਚ ਪੰਪਕਿਨ ਸੀਡਸ, ਇੱਕ ਚਮਚ ਸਨਫਲਾਵਰ ਸੀਡਸ, ਇੱਕ ਚਮਚ ਪੀਨਟ ਬਟਰ ਦਾ, 5 ਤੋਂ 6 ਬਦਾਮ ਲੈ ਲਏ। ਤੁਸੀਂ ਇਹਦੇ ਵਿੱਚ ਇੱਕ ਦੋ ਬਦਾਮ ਲੈ ਕੇ ਇੱਕ ਦੋ ਵਿੱਚ ਕਾਜੂ ਪਾ ਲਓ, ਇੱਕ ਦੋ ਅਖਰੋਟ ਪਾ ਲਓ, ਐਂ ਮਿਕਸ ਡਰਾਈ ਫਰੂਟ ਵੀ ਲੈ ਸਕਦੇ ਹੋ। ਇਹ ਸਮਾਨ ਹੈ। ਅਤੇ ਆਹ ਮੈਂ ਇੰਨਾ ਮਿਲਕ ਲਿਆ, ਥੋੜ੍ਹਾ ਮੈਂ ਇਹਦੇ ਵਿੱਚ ਪਾਣੀ ਪਾਉਂਗੀ। ਮਿਲਕ ਮੈਂ ਸਿਰਫ ਹਾਫ ਗਲਾਸ ਹੀ ਲਿਆ ਮਿਲਕ ਦਾ। ਅਤੇ ਹੁਣ ਇਹਦੀ ਬਣਾਉਂਦੇ ਆਪਾਂ ਬਨਾਨਾ ਸਮੂਦੀ। ਬਸ ਇਹਨਾਂ ਨੂੰ ਬਲੈਂਡ ਕਰ ਦੇਣਾ ਮਿਕਸਰ ਜਾਰ ਵਿੱਚ ਪਾ ਕੇ, ਇੰਨਾ ਹੀ ਕੰਮ ਹੁੰਦਾ, ਹੋਰ ਕੁਛ ਨਹੀਂ ਹੁੰਦਾ। ਮੈਂ ਬਣਾਉਣ ਲੱਗੀ ਸੀ ਬਨਾਨਾ ਸਮੂਦੀ। ਬਸ ਬਨਾਨਾ ਨੂੰ ਮੈਂ ਜਾਰ 'ਚ ਪਾ ਲੂੰਗੀ ਅਤੇ ਬਾਕੀ ਜਿਹੜੇ ਮਖਾਣੇ, ਡਰਾਈ ਫਰੂਟ ਲਏ ਨੇ, ਸਾਰਾ ਸਮਾਨ ਪਾ ਲੂੰਗੀ। ਦੁੱਧ ਇੱਕ ਵਾਰ ਥੋੜ੍ਹਾ ਪਾਵਾਂਗੇ, ਜ਼ਿਆਦਾ ਇਕੱਠਾ ਦੁੱਧ ਨਹੀਂ ਪਾਵਾਂਗੇ, ਫਿਰ ਉਹ ਸਾਰਾ ਬਿਲਕੁਲ ਪੇਸਟ ਜਿਹਾ ਨਹੀਂ ਬਣਨਾ ਹੈਗਾ, ਮੋਟਾ ਮੋਟਾ ਰਹਿ ਜੂ ਸਮਾਨ ਜਿਹਾ। ਅਤੇ ਬਨਾਨਾ ਦੀ ਜਗ੍ਹਾ ਤੁਸੀਂ ਐਪਲ ਵੀ ਲੈ ਸਕਦੇ ਹੋ, ਐਪਲ ਛਿੱਲ ਕੇ ਤੁਸੀਂ ਪਾ ਲਓ। ਮੈਨੂੰ ਬਨਾਨਾ ਵਾਲੀ ਜ਼ਿਆਦਾ ਟੇਸਟੀ ਲੱਗਦੀ ਹੈ, ਮੈਨੂੰ ਐਪਲ ਖਾਣ 'ਚ ਵੀ ਘੱਟ ਚੰਗਾ ਲੱਗਦਾ। ਮੈਨੂੰ ਸਮੂਦੀ ਮੈਂ ਕਦੇ ਟਰਾਈ ਕਰੂੰਗੀ, ਪਰ ਮੈਨੂੰ ਬਨਾਨਾ ਵਾਲੀ ਜ਼ਿਆਦਾ ਅੱਛੀ ਲੱਗਦੀ ਆ। ਤੁਸੀਂ ਇਸ ਤਰ੍ਹਾਂ ਸਮੂਦੀ ਬ੍ਰੇਕਫਾਸਟ ਵਿੱਚ ਆਪਣੇ ਲਈ ਬਣਾ ਸਕਦੇ ਹੋ ਜਾਂ ਬੱਚਿਆਂ ਨੂੰ ਵੀ ਦੇ ਸਕਦੇ ਹੋਗੇ, ਹੈ ਨਾ।
ਬਹੁਤ ਹੀ ਵਧੀਆ ਚੀਜ਼ ਹੈ। ਇਹਦੇ ਵਿੱਚ ਆਪਾਂ ਸੀਡਸ ਵੀ ਐਡ ਕਰਦੇ ਹਾਂ ਅਤੇ ਡਰਾਈ ਫਰੂਟ ਵੀ ਐਡ ਕਰਦੇ ਹਾਂ। ਉਹ ਆਪਾਂ ਰੂਟੀਨ 'ਚ ਇਹ ਚੀਜ਼ਾਂ ਨਹੀਂ ਖਾਂਦੇ। ਮੈਂ ਓਟਮੀਲ 'ਚ ਜਾਂ ਸਮੂਦੀ 'ਚ ਇਹ ਚੀਜ਼ਾਂ ਲੈਂਦੀ ਹੁੰਦੀ ਹਾਂ ਅਤੇ ਰੀਅਲੀ ਆਪਣੀ ਬਾਡੀ ਵਿੱਚ ਮੈਂ ਬਹੁਤ ਚੇਂਜਿਸ ਦੇਖੀਆਂ। ਜਦੋਂ ਇਹ ਸਾਰਾ ਕੁਛ ਮੈਂ ਖਾਣਾ ਸ਼ੁਰੂ ਕੀਤਾ ਨਾ, ਬਹੁਤ ਚੇਂਜਿਸ ਦੇਖੀਆਂ ਨੇ। ਜਿਹੜੇ ਨਿੱਕੇ ਮੋਟੇ ਬਿਮਾਰੀਆਂ ਮੇਰੀਆਂ ਦਵਾਈਆਂ ਨਾਲ ਵੀ ਨਹੀਂ ਅੱਜ ਤੱਕ ਠੀਕ ਹੋਈਆਂ ਸੀ, ਅਤੇ ਮੇਰੀ ਡਾਈਟ ਸਹੀ ਕਰਨ ਕਰਕੇ ਹੀ ਸਭ ਕੁਛ ਠੀਕ ਹੋ ਗਿਆ। ਦਵਾਈਆਂ ਵੀ ਬੰਦ ਹੋ ਗਈਆਂ ਜਿਹੜੀ ਚੱਲਦੀਆਂ ਸੀਗੀਆਂ, ਅਤੇ ਡਾਈਟ ਸਹੀ ਆਪਣੀ ਰੱਖਣ ਕਰਕੇ ਸਾਰੀ ਮੇਰੇ ਨਿੱਕੇ ਮੋਟੇ ਬਿਮਾਰੀਆਂ ਵੀ, ਪ੍ਰੋਬਲਮਸ ਜੋ ਮੈਨੂੰ ਹੈਗੀਆਂ ਸੀ, ਠੀਕ ਹੋ ਗਈਆਂ। ਅਤੇ ਆਪਣੇ ਐਨਰਜੀ ਲੈਵਲ ਵੀ ਕਿਤੇ ਨਾ ਕਿਤੇ ਬਹੁਤ ਇੰਪਰੂਵ ਹੁੰਦੇ ਨੇ ਜਦੋਂ ਆਪਾਂ ਇਹ ਸਾਰਾ ਕੁਛ ਆਪਣੀ ਡਾਈਟ ਵਿੱਚ ਇਨਕਲੂਡ ਕਰਦੇ ਹਾਂ। ਅਤੇ ਆਪਾਂ ਸੀਡਸ ਜਦੋਂ ਇਨਕਲੂਡ ਕਰਦੇ ਹਾਂ, ਆਪਾਂ ਆਪਣੀ ਸਕਿੰਨ 'ਚ, ਆਪਣੇ ਵਾਲਾਂ 'ਚ ਬਹੁਤ ਫਰਕ ਦੇਖਦੇ ਹਾਂ, ਕਿਉਂਕਿ ਇਹਨਾਂ ਵਿੱਚ ਇੱਕ ਨੈਚੁਰਲ ਆਇਲ ਹੁੰਦਾ ਜੋ ਆਪਾਂ ਨੂੰ ਚਾਹੀਦਾ ਹੀ ਚਾਹੀਦਾ ਹੁੰਦਾ। ਅਤੇ ਸਮੂਦੀ ਦੇਖੋ ਬਣ ਕੇ ਰੈਡੀ ਹੈ, ਬਹੁਤ ਜ਼ਿਆਦਾ ਯੰਮੀ, ਬਹੁਤ ਅੱਛੀ ਬਣਦੀ ਹੈ। ਹੁਣ ਨਾ ਮੈਂ ਕਿਚਨ ਕਲੀਨ ਕਰ ਰਹੀ ਸੀ, ਮੈਂ ਸੋਚਿਆ ਚਲੋ ਆਪਣਾ ਗੈਸ ਸਟੋਵ ਅੱਜ ਥੋੜ੍ਹਾ ਜਿਹਾ ਮੈਂ ਡੀਪ ਕਲੀਨ ਕਰ ਲੈਂਦੀ ਹਾਂ, ਥੋੜ੍ਹਾ ਜਿਹਾ ਐਕਸਟਰਾ ਟਾਈਮ ਇਹਨੂੰ ਦੇ ਦਿੰਦੀ ਕਲੀਨਿੰਗ ਵਾਸਤੇ। ਉਹ ਨੋਰਮਲੀ ਕੀ ਹੁੰਦਾ, ਆਪਾਂ ਸਿਰਫ ਕੱਪੜਾ ਮਾਰ ਦਿੰਦੇ ਹਾਂ, ਕੱਪੜਾ ਮਾਰ ਕੇ ਗੈਸ ਸਾਫ਼ ਕਰ ਦਿੰਦੇ ਹੁੰਦੇ ਹਾਂ, ਪਰ ਅੱਜ ਥੋੜ੍ਹਾ ਜਿਹਾ ਮੈਨੂੰ ਜ਼ਿਆਦਾ ਟਾਈਮ ਦਊਂਗੀ ਤਾਂ ਕਿ ਅੱਛੀ ਤਰ੍ਹਾਂ ਡੀਪ ਕਲੀਨਿੰਗ ਇਹਦੀ ਮੈਂ ਕਰ ਸਕਾਂ। ਅਤੇ ਪਹਿਲਾਂ ਮੈਂ ਉੱਪਰ ਵਿਨੇਗਰ ਵਾਲਾ ਕਲੀਨਰ ਛਿੜਕਿਆ, ਜਿਹੜਾ ਮੈਂ ਘਰੇ ਬਣਾਇਆ ਹੋਇਆ, ਵਿਨੇਗਰ ਪਾ ਕੇ, ਪਾਣੀ, ਵਿਮ ਲਿਕੁਇਡ ਅਤੇ ਬੇਕਿੰਗ ਸੋਡਾ ਪਾ ਕੇ ਬਣਾਇਆ ਹੋਇਆ, ਉਹ ਥੋੜ੍ਹਾ ਥੋੜ੍ਹਾ ਛਿੜਕਤਾ। ਅਤੇ ਉੱਪਰ ਮੈਂ ਜਿਹੜੇ ਸਟੀਲ ਦੀਆਂ ਸਾਈਡਸ 'ਤੇ ਪਲੇਟਸ ਨੇ, ਬਰਨਰਸ ਦੇ ਸਾਈਡਸ 'ਤੇ, ਉਹਦੇ ਉੱਪਰ ਮੈਂ ਪੀਤਾਂਬਰੀ ਪਾਊਡਰ ਛਿੜਕਦਾ ਅਤੇ ਪੀਤਾਂਬਰੀ ਪਾਊਡਰ ਨਾਲ ਬਿਲਕੁਲ ਚਮਕ ਜਾਂਦੀਆਂ ਨੇ ਪਲੇਟਸ ਇਹ ਸਟੀਲ ਦੀਆਂ। ਸਿਰਫ ਸਟੀਲ ਦੀਆਂ ਪਲੇਟਸ 'ਤੇ ਛਿੜਕਣਾ ਪੀਤਾਂਬਰੀ ਪਾਊਡਰ, ਬਾਕੀ ਗੈਸ ਸਟੋਵ 'ਤੇ ਨਾ ਛਿੜਕਿਓ। ਅਤੇ ਬਹੁਤ ਸੋਹਣੇ ਚਮਕ ਜਾਂਦੇ ਨੇ, ਜੋ ਕੋਈ ਦਾਗ ਵੀ ਨਹੀਂ ਕਿਸੇ ਚੀਜ਼ 'ਤੇ, ਨਾਲ ਦੀ ਨਾਲ ਹੀ ਉਤਰ ਜਾਂਦੇ ਨੇਗੇ। ਬਿਲਕੁਲ ਐਂ ਲੱਗੂ ਜਿਵੇਂ ਨਵੀਆਂ ਪਲੇਟਸ ਆਪਾਂ ਪਾਤੀਆਂ ਹੁੰਦੀਆਂ ਨੇ। ਬਹੁਤ ਵਧੀਆ ਚੀਜ਼ ਆ ਪੀਤਾਂਬਰੀ ਪਾਊਡਰ, ਜ਼ਰੂਰ ਆਪਣੀ ਕਿਚਨ ਵਿੱਚ ਰੱਖੋ। ਕਿਸੇ ਵੀ ਤਰ੍ਹਾਂ ਦਾ ਭਾਂਡੇ ਤੁਸੀਂ ਸਾਫ਼ ਕਰ ਸਕਦੇ ਹੋ, ਕਿਸੇ ਵੀ ਮੈਟਲ ਦੇ। ਅਤੇ ਬਾਕੀ ਜਿਹੜਾ ਗੈਸ ਆ ਉਹ 'ਤੇ ਮੈਂ ਸਪੋਂਜ ਨਾਲ ਲਿਕੁਇਡ ਪਾ ਕੇ ਸਪੋਂਜ 'ਤੇ ਉਹ ਮਾਰ ਦੂੰ ਤਾਂ ਕਿ ਚਿਕਨਾਈ ਵਗੈਰਾ ਸਾਰੀ ਉਤਰ ਜੇ। ਹਫ਼ਤੇ 10 ਦਿਨਾਂ ਬਾਅਦ ਜ਼ਰੂਰ ਗੈਸ ਸਟੋਵ ਇੱਦਾਂ ਡੀਪ ਕਲੀਨ ਕਰਨਾ ਚਾਹੀਦਾ, ਪਰ ਮੈਨੂੰ ਕਾਫੀ ਟਾਈਮ ਹੋ ਗਿਆ ਸੀ ਕਰੇ ਨੂੰ, ਪਰ ਹੁਣ ਇੰਨਾ ਚਿਕਨਾਈ ਮੇਰੇ ਗੈਸ ਸਟੋਵ 'ਤੇ ਆਉਂਦੀ ਨਹੀਂ, ਕਿਉਂਕਿ ਮੈਂ ਡੀਪ ਫਰਾਈ ਬਹੁਤ ਘੱਟ ਕਰਦੀ ਹਾਂ। ਉਹੀ ਜੇ ਕੋਈ ਕੁਕਿੰਗ ਹੁੰਦੀ ਨਹੀਂ ਡੀਪ ਫਰਾਈ ਵਾਲੀ, ਉਸ ਕਰਕੇ ਘੱਟ ਗੰਦਾ ਹੁੰਦਾ। ਜਦੋਂ ਆਪਾਂ ਡੀਪ ਫਰਾਈ ਵਾਲੀ ਕੋਈ ਜ਼ਿਆਦਾ ਕੁਕਿੰਗ ਕਰਦੇ, ਫਿਰ ਜ਼ਿਆਦਾ ਗੰਦਾ ਹੁੰਦਾ। ਗੈਸ ਸਟੋਵ ਹੋ ਗਿਆ ਬਿਲਕੁਲ ਸਾਫ਼ ਅਤੇ ਕੱਪੜੇ ਨਾਲ ਮੈਂ ਅੱਛੀ ਤਰ੍ਹਾਂ 2-3 ਵਾਰ ਕੱਪੜਾ ਧੋ ਕੇ ਮਾਰ ਦੂੰਗੀ। ਤਾਂ ਦੇਖੋ ਜਿਹੜੇ ਸਟੀਲ ਦੀਆਂ ਪਲੇਟਸ ਸੀ ਨਾ, ਬਿਲਕੁਲ ਚਮਕ ਗਈਆਂ। ਹੌਲੀ ਹੌਲੀ ਕਰਕੇ ਕੁਛ ਨਾ ਕੁਛ ਡੁੱਲ ਗਿਆ, ਕੋਈ ਦਾਗ ਲੱਗ ਗਿਆ, ਫਿਰ ਆਪਾਂ ਨਾਲ ਦੀ ਨਾਲ ਨਹੀਂ ਸਾਫ਼ ਕਰਦੇ, ਉਹ ਮੱਚਣ ਜਿਹੀਆਂ ਲੱਗ ਜਾਂਦੀਆਂ ਨੇ। ਪਰ ਮੈਂ ਇੱਦਾਂ ਕਦੇ ਛੱਡੀਆਂ ਨਹੀਂ ਹੈਗੀਆਂ ਵੀ ਮੱਚ ਰਹੀਆਂ ਨੇ, ਕੋਈ ਦਾਗ ਲੱਗਿਆ, ਮੈਂ ਨਾਲ ਦੀ ਨਾਲ ਹੀ ਸਾਫ਼ ਕਰਦੀ ਹੁੰਦੀ ਹਾਂ। ਪੂਰੇ 10 ਸਾਲ ਹੋ ਗਏ ਗੈਸ ਸਟੋਵ ਮੈਨੂੰ ਯੂਜ਼ ਕਰਦੀ ਨੂੰ ਅਤੇ ਅੱਜ ਵੀ ਬਿਲਕੁਲ ਨਵਾਂ ਦਾ ਨਵਾਂ ਹੀ ਪਿਆ। ਟਾਈਮ ਹੋ ਗਿਆ 10 ਵਜੇ ਦਾ ਅਤੇ ਕਿਚਨ ਦਾ ਕੰਮ ਹੁਣ ਖਤਮ ਹੋਇਆ, 10 ਵੱਜ ਗਏ। ਅਤੇ ਹੁਣ ਮੈਂ ਜਾਂਦੀ ਹਾਂ ਬਾਹਰ, ਕੱਪੜੇ ਧੋਤੇ ਪਏ ਨੇ, ਕੱਢ ਕੇ ਮਸ਼ੀਨ 'ਚ ਸੁੱਕਣੇ ਪਾਉਂਦੀ ਹਾਂ। ਸਾਰਾ ਕੰਮ ਡਨ ਆ, ਕਿਚਨ ਹੋ ਗਈ ਕਲੀਨ। ਕਿਚਨ ਇੱਕ ਵਾਰ ਸਾਫ਼ ਹੋ ਜੇ, ਸਾਰੇ ਖਾਣਾ ਖਾ ਲੈਣ, ਭਾਂਡੇ ਭੁੰਡੇ ਸਾਫ਼ ਹੋ ਜਾਣ, ਫਿਰ ਤਸੱਲੀ ਮਿਲਦੀ ਹੈ ਮਨ ਨੂੰ ਵੀ ਹਾਂ ਕੰਮ ਖਤਮ ਆ। ਨਹੀਂ, ਜਦੋਂ ਤੱਕ ਕਿਚਨ ਸਾਫ਼ ਨਹੀਂ, ਕੰਮ ਨਹੀਂ ਖਤਮ ਹੁੰਦਾ, ਉਦੋਂ ਤੱਕ ਕਿਚਨ 'ਚੋਂ ਐਂ ਲੱਗਦਾ ਵੀ ਨਹੀਂ ਕੰਮ ਫੈਲਿਆ ਪਿਆ, ਨਿਕਲ ਹੀ ਨਹੀਂ ਸਕਦੇ ਆਪਾਂ ਕਿਚਨ 'ਚੋਂ। ਅਤੇ ਗੈਸ 'ਤੇ ਪਈ ਸਬਜ਼ੀ, ਉਹ ਮੈਂ ਦੁਪਹਿਰੇ ਲੰਚ ਕਰੂੰਗੀ, ਉਸ ਤੋਂ ਬਾਅਦ ਫਰਿੱਜ ਵਿੱਚ ਰੱਖੂੰਗੀ। ਅਤੇ ਹੁਣ ਮੈਂ ਜਾਂਦੀ ਹਾਂ ਬਾਹਰ, ਲਾਈਟ ਕਰਦਾ ਬੰਦ।
ਕਿਚਨ ਦੀ ਐਂਟਰੀ ਹੁਣ ਬੰਦ ਆ, 2-3 ਘੰਟਿਆਂ ਲਈ ਬੰਦ ਆ। ਅਤੇ ਹੁਣ ਚੱਲਦੇ ਆਪਾਂ ਬਾਹਰ, ਪਾਉਂਦੇ ਕੱਪੜੇ ਸੁੱਕਣੇ ਮਸ਼ੀਨ 'ਚੋਂ ਕੱਢ ਕੇ। ਅਤੇ ਕੱਪੜੇ ਹੁਣ ਧੋਤੇ ਗਏ ਸੀ, ਕੱਪੜੇ ਲੈ ਕੇ ਆਈ ਹਾਂ ਮਸ਼ੀਨ 'ਚੋਂ ਕੱਢ ਕੇ, ਪਾਉਂਗੀ ਸੁੱਕਣੇ। ਬਸ ਰਾਤ ਮੈਂ ਟਾਈਮਰ ਲਗਾ ਦੇਣਾ ਸੀ, ਪਰ ਕੱਪੜੇ ਥੋੜ੍ਹੇ ਜਿਹੇ ਮੈਨੂੰ ਆਏਂ ਸੀ ਵੀ ਚੱਲ 2-4 ਕੱਪੜੇ ਹੋਰ ਪੈ ਜਾਣ ਨਾ, ਫਿਰ ਮੈਂ ਮਸ਼ੀਨ ਔਨ ਕਰੂੰਗੀ। ਫਿਰ ਸਵੇਰੇ ਜਿਵੇਂ ਜਿਵੇਂ ਕੱਪੜੇ ਥੋੜ੍ਹੇ ਜਿਹੇ ਹੋਰ ਇਕੱਠੇ ਹੋਏ, ਫਿਰ ਮੈਂ ਹੋਰ ਪਾਤੇ। ਨਹੀਂ, ਮੈਂ ਸਵੇਰੇ ਅਰਲੀ ਹੀ ਧੋ ਕੇ ਪਾ ਦਿੰਦੀ ਹੁੰਦੀ ਹਾਂ। ਹੁਣ ਟਾਈਮ ਵੀ 10, 10:15 ਦਾ ਹੋਇਆ ਪਿਆ ਅਤੇ ਧੁੱਪ ਇਸ ਟਾਈਮ ਬਹੁਤ ਜ਼ਿਆਦਾ ਹੋ ਜਾਂਦੀ। ਫਿਰ ਮੈਂ ਨਾ ਅੰਦਰ ਲਾਉਂਡਰੀ ਰੂਮ 'ਚ ਖੜ੍ਹੀ ਉੱਥੇ ਹੀ ਕੱਪੜੇ ਪੁੱਠੇ ਕਰ ਲੈਂਦੀ ਹੁੰਦੀ। ਨਹੀਂ ਫਿਰ ਮੈਂ ਕਿਹਾ ਧੁੱਪ 'ਚ ਖੜ੍ਹ ਕੇ ਕਰਨੇ ਪੈਣਗੇ, ਵੀ ਇੰਨਾ ਟਾਈਮ ਕਿਉਂ ਧੁੱਪੇ ਖੜ੍ਹਨਾ। ਉੱਥੇ ਅੰਦਰ ਅੰਦਰ ਹੀ ਮੈਂ ਸਾਰੇ ਕੱਪੜੇ ਪੁੱਠੇ ਕਰਕੇ ਲੈ ਕੇ ਆਈ ਹਾਂ। ਹੁਣ ਪਾਉਣੇ ਸੁੱਕਣੇ। ਕਿਚਨ ਦਾ ਕੰਮ ਅੰਦਰੋਂ ਸਾਰਾ ਹੋ ਗਿਆ ਖਤਮ, ਬਸ ਕੱਪੜਿਆਂ ਦਾ ਸੀਗਾ। ਚਲੋ ਕੱਪੜੇ ਧੋਤੇ ਗਏ, ਸੁੱਕ ਵੀ ਫਟਾਫਟ ਹੀ ਜਾਣਗੇ। ਫਿਰ ਐਂ ਹੁੰਦਾ ਨਾ ਵੀ ਸਾਰੇ ਕੰਮ ਫਿਨਿਸ਼ ਹੋ ਗਏ। ਇੱਕ ਵਾਰ ਕੱਪੜੇ ਧੋ ਲਓ, ਚਲੋ ਫਿਰ 2 ਦਿਨ ਆਰਾਮ ਆ। ਕਈ ਵਾਰ ਮੈਂ 3 ਦਿਨ ਵੀ ਚਲੇ ਜਾਂਦੇ ਨੇ ਮੇਰੇ ਧੋਣ ਕੋਲ, ਕਈ ਵਾਰ 2 ਦਿਨ ਤਾਂ ਨਹੀਂ ਜਾਂਦੇ ਜਾਂਦੇ ਨੇ। ਅਤੇ ਬਾਕੀ ਅੱਗੇ ਮੌਸਮ ਚੇਂਜ ਹੋਊਗਾ ਤਾਂ ਫਿਰ ਥੋੜ੍ਹੇ ਕੱਪੜੇ ਜ਼ਿਆਦਾ ਵੀ ਹੋਇਆ ਕਰਨਗੇ, ਫਿਰ ਆਪਾਂ ਰੱਖ ਵੀ ਨਹੀਂ ਸਕਦੇ ਪਸੀਨੇ ਵਾਲੇ ਜ਼ਿਆਦਾ ਟਾਈਮ ਲਈ ਕੱਪੜੇ।
ਟਾਈਮ ਹੋ ਗਿਆ ਲੰਚ ਦਾ ਅਤੇ ਮੈਂ ਬਣਾਈ ਸੀ ਰਾਈਸ। ਮੈਂ ਥੋੜ੍ਹੇ ਜਿਹੇ ਰਾਈਸ ਵੀ ਲੈ ਲਏ ਅਤੇ ਫੁਲਕਾ ਵੀ ਲੈ ਲਿਆ। ਪਤਾ ਨਹੀਂ ਫੁਲਕਾ ਖਾਧੇ ਬਿਨਾਂ ਮੈਨੂੰ ਮਾਣ ਜਿਹਾ ਨਹੀਂ ਆਉਂਦਾ, ਫਿਰ ਮੈਂ ਥੋੜ੍ਹੇ ਜਿਹੇ ਰਾਈਸ ਵੀ ਲੈ ਲਏ, ਇੱਕ ਫੁਲਕਾ। ਅਤੇ ਹੁਣ ਕਰਦੇ ਆਪਣਾ ਲੰਚ ਇੰਜੋਏ। ਕਾਲੇ ਚਣਿਆਂ ਦੀ ਸਬਜ਼ੀ। ਕਾਲੇ ਚਨਿਆਂ ਦੀ ਸਬਜ਼ੀ ਨਾ ਪਹਿਲੀ ਵਾਰ 'ਚ ਨਹੀਂ ਉਨੀ ਸਵਾਦ ਲੱਗਦੀ ਜਿੰਨੀ ਦੂਜੀ ਤੀਜੀ ਵਾਰ ਸਵਾਦ ਲੱਗਦੀ। ਯਾਨੀ ਕਿ ਸਵੇਰੇ ਬਣਾਈ ਹੋਈ ਦੁਪਹਿਰੇ ਖਾਵਾਂਗੇ ਉਦੋਂ ਜ਼ਿਆਦਾ ਟੇਸਟੀ ਲੱਗੂ, ਸ਼ਾਮ ਨੂੰ ਖਾਵਾਂਗੇ ਉਦੋਂ ਜ਼ਿਆਦਾ ਟੇਸਟੀ ਲੱਗੂ, ਮੈਨੂੰ ਤਾਂ ਐਂ ਲੱਗਦਾ। ਚਲੋ ਜੀ, ਲੰਚ ਕਰ ਲਈਏ।
ਲੋ ਜੀ, ਲੰਚ ਆਪਾਂ ਕਰ ਲਿਆ। ਮੈਂ ਕਿਹਾ ਚਲ ਬਾਹਰ ਦੋ ਗੇੜੇ ਲਾ ਆਵਾਂ, ਇੱਥੇ ਛਾਵੇਂ ਛਾਵੇਂ ਲਾ ਲੈਂਦੇ, ਅੱਧੀ ਜਗ੍ਹਾ ਧੁੱਪ ਅੱਧੇ ਛਾਂ, ਅਤੇ ਬਾਹਰ ਦੋ ਗੇੜੇ ਲਾ ਆਵਾਂ, ਫਿਰ ਔਖੇ ਨਹੀਂ ਹੋਵਾਂਗੇ। ਪਤਾ ਕੀ ਹੈ, ਰੋਟੀ ਖਾ ਕੇ ਨੀਂਦ ਇੰਨੀ ਆਉਂਦੀ ਹੈ, ਜੇ ਮੈਂ ਫੋਨ ਦੇਖਣ ਲੱਗ ਜਾਂਦੀ ਫਿਰ ਇੰਨੀ ਸੁਸਤੀ ਚੜ੍ਹਦੀ। ਹੁਣ ਮੈਂ ਇਹ ਆਦਤ ਬਣਾਈ ਹੈ ਵੀ ਮੈਂ ਲੰਚ ਕਰਕੇ ਫੋਨ ਨਹੀਂ ਦੇਖਣਾ ਹੈ ਨਾ, ਕੋਈ ਹੋਰ ਕੰਮ ਲੱਗ ਜਾਓ, ਵੀ ਬੋਡੀ ਨੂੰ ਐਕਟਿਵ ਰੱਖੋ। ਜੇ ਆਪਾਂ ਲੇਟ ਜਾਂਗੇ ਬੈੱਡ 'ਤੇ, ਫੋਨ ਚੱਕ ਲਾਂਗੇ, ਫਿਰ ਨੀਂਦ ਬਸ ਉੱਥੇ ਆਪਾਂ ਨੂੰ ਨੀਂਦ ਢਾਹ ਲਾਉਂਦੀ ਹੈ, ਫਿਰ ਨਹੀਂ ਆਪਾਂ ਕੋਈ ਕੰਮ ਕਰ ਸਕਦੇ, ਇੰਨੀ ਸੁਸਤੀ ਚੜ੍ਹਦੀ ਅੰਨ ਖਾ ਕੇ। ਜਿੱਦਾਂ ਦੀ ਮੈਂ ਸਵੇਰੇ ਰੋਟੀ ਖਾਣੀ ਬੰਦ ਕਰੀ ਆ, ਮੇਰੀ ਬੋਡੀ ਐਕਟਿਵ ਰਹਿੰਦੀ। ਜਦੋਂ ਪਹਿਲਾਂ ਸਵੇਰੇ ਰੋਟੀ ਸਬਜ਼ੀ ਖਾਂਦੀ ਸੀ ਤੇ ਨਾਲ ਦੀ ਨਾਲ ਨੀਂਦ ਆਉਣ ਲੱਗ ਜਾਂਦੀ ਸੀ ਮੈਨੂੰ। ਪਹਿਲਾਂ ਤਾਂ ਮੈਂ ਨਹਾ ਕੇ ਸੌਂਦੀ ਹੁੰਦੀ ਸੀ, ਫਿਰ ਹੋਰ ਕੋਈ ਕੰਮ ਕਰਦੀ ਹੁੰਦੀ ਸੀ। ਪਰ ਜਿੱਦਾਂ ਹੁਣ ਸਹੀ ਡਾਈਟ 'ਤੇ ਆਈ ਹਾਂ, ਸਹੀ ਆਪਦਾ ਬ੍ਰੇਕਫਾਸਟ ਕਰਨ ਲੱਗਿਆ, ਫਿਰ ਉਦੋਂ ਬਾਅਦ ਨੀਂਦ ਗਾਇਬ, ਅਤੇ ਹੁਣ ਲੰਚ ਕਰਕੇ ਨੀਂਦ ਆਉਂਦੀ ਹੈ। ਰੋਟੀ ਖਾ ਕੇ ਨਾ ਦੁਪਹਿਰ ਦੀ ਜ਼ਰੂਰ ਨੀਂਦ ਆਊਗੀ ਆਊਗੀ। ਵੈਸੇ ਹੁਣ ਤਾਂ ਮੌਸਮ ਵੀ ਇਹੋ ਜਿਹਾ ਹੋ ਗਿਆ, ਦਿਨ ਵੱਡੇ ਹੋ ਗਏ, ਨੀਂਦ ਆਉਂਦੀ ਹੈ, ਸੁਸਤੀ ਆਪਾਂ ਨੂੰ ਚੜ੍ਹਦੀ ਹੈ।
ਅਤੇ ਹੁਣ 3 ਕੁ ਵਜੇ ਦਾ ਟਾਈਮ ਸੀ, ਹੈਲਪਰ ਆ ਗਈ ਸੀ ਵਿੰਡੋਜ਼ ਕਲੀਨ ਕਰਨ, ਅਤੇ ਕਹਿੰਦੀ ਮੈਂ ਅੱਜ ਮੈਂ ਸਾਰੀਆਂ ਵਿੰਡੋਜ਼ ਹੀ ਕਲੀਨ ਕਰ ਦੂੰਗੀ। ਅੱਗੇ ਨਹੀਂ ਤਾਂ ਅੱਧੀਆਂ ਇੱਕ ਦਿਨ ਕਰਦੀ ਹੁੰਦੀ, ਅੱਧੀਆਂ ਇੱਕ ਦਿਨ। ਫਿਰ ਅੱਜ ਥੋੜ੍ਹੀ ਜਲਦੀ ਆ ਗਈ ਸੀ, ਕਹਿੰਦੀ ਮੈਂ ਸਾਰੀਆਂ ਹੀ ਕਰ ਦੂੰ। ਮੈਂ ਕਿਹਾ ਚਲ ਸਾਰੀਆਂ ਹੀ ਕਰ ਦੇ, ਵੀ ਤੇਰੀ ਮਰਜ਼ੀ ਹੈ, ਚਾਹੇ 2 ਦਿਨਾਂ 'ਚ ਕਰ, ਚਾਹੇ ਇੱਕ ਦਿਨ 'ਚ ਕਰ, ਵੀ ਕਰਨੀਆਂ ਦੇਖ ਤੂੰ ਨੇ, ਹੈ ਨਾ। ਤਾਂ ਫਿਰ ਕਹਿੰਦੀ ਮੈਂ ਸਾਰੀਆਂ ਕਰ ਦੂੰ। ਸਾਰੀਆਂ ਵਿੰਡੋਜ਼ ਅੱਜ ਇਹਨੇ ਕਲੀਨ ਕਰਤੀਆਂ ਪੂਰੀਆਂ। ਮਤਲਬ ਮੈਂ ਇਹ ਤੋਂ ਸਿਰਫ ਬਾਹਰ ਬਾਹਰ ਵਾਲੇ ਡੋਰ ਵਿੰਡੋ ਸਾਫ਼ ਕਰਾਉਂਦੀ ਹੁੰਦੀ ਹਾਂ, ਜਿਹੜੇ ਅੰਦਰ ਵਾਲੇ ਡੋਰਸ ਨੇ ਉਹ ਪੋਲਿਸ਼ ਵਾਲੇ ਨੇ, ਉਹ ਮੈਂ ਆਪ ਹੀ ਸਾਫ਼ ਕਰਦੀ ਹੁੰਦੀ ਹਾਂ। ਜਿਹੜੇ ਬਾਹਰ ਡੋਰ ਨੇ ਉਹ ਪੇਂਟ ਵਾਲੇ ਨੂੰ ਉਹ ਇਹ ਕਰ ਦਿੰਦੀ ਹੈ ਨਾ। ਫਿਰ ਪੋਲਿਸ਼ ਵਾਲਾ 'ਤੇ ਬਹੁਤ ਜ਼ਿਆਦਾ ਗਿੱਲਾ ਕੱਪੜਾ ਨਹੀਂ ਮਾਰਦਾ।
ਟਾਈਮ ਹੋ ਰਿਹਾ 4 ਵਜੇ ਦਾ, ਹੈਲਪਰ ਵਿੰਡੋ ਸਾਫ਼ ਕਰਕੇ ਚਲੀ ਗਈ। ਹੁਣ ਮੈਂ ਕਰਦੀ ਹਾਂ ਚਾਹ। ਅੱਜ ਦਵਿੰਦਰ ਵੀ ਘਰੇ ਨੇ, ਉਹ ਵੀ ਮੈਨੂੰ ਜੁਆਇਨ ਕਰਨਗੇ ਚਾਹ 'ਤੇ।
ਅਸੀਂ ਅੱਜ ਇਕੱਠੇ ਪੀਵਾਂਗੇ ਚਾਹ, ਨਹੀਂ ਤਾਂ ਮੈਂ ਇਕੱਲੀ ਪੀਣੀ ਹੁੰਦੀ ਆ। ਇੱਧਰ ਦੋ ਕੱਪ ਪਏ ਨੇ ਸਾਡੇ ਚਾਹ ਵਾਲੇ ਅਤੇ ਇੱਧਰ ਪਈ ਆ ਪੰਜੀਰੀ ਐਂਡ ਬਿਸਕਿਟ, ਆਟਾ ਬਿਸਕਿਟ। ਅਤੇ ਇੱਧਰ ਬਣ ਗਈ ਚਾਹ। ਫਿਰ ਮੈਂ ਰਾਈਸ ਵਾਲਾ ਪੈਨ ਵੀ ਖਾਲੀ ਕਰਨਾ, ਰਾਈਸ ਪਏ ਨੇ ਥੋੜ੍ਹੇ ਜਿਹੇ ਬਚੇ ਇਹਦੇ ਵਿੱਚ। ਇੱਧਰ ਬਣ ਗਈ ਚਾਹ, ਉਬਾਲਾ ਆ ਗਿਆ, ਪੁਣਦਾ ਨਹੀਂ ਆ। ਅਤੇ ਉੱਧਰੋਂ ਆ ਗਿਆ ਵਾਸ਼ਿੰਗ ਮਸ਼ੀਨ ਸਰਵਿਸ ਕਰਨ ਫੁੱਲੀ ਵਾਲਾ। ਫਿਰ ਉਹਨੂੰ ਮੈਂ ਕਿਹਾ ਮਸ਼ੀਨ ਤਾਂ ਮੈਂ ਸਰਵਿਸ ਮੈਂ ਕਰ ਲੈਂਦੀ, ਮੈਂ ਕਰ ਲਈ ਸੀ। ਫਿਰ ਇੱਕ ਦੋ ਗੱਲਾਂ ਹੋਰ ਪੁੱਛਣੀਆਂ ਸੀ, ਉਹ ਪੁੱਛ ਲਈਆਂ ਉਹ ਤੋਂ, ਕੁਛ ਉਹਨੇ ਦੱਸਤਾ। ਤਾਂ ਇੱਦਾਂ ਕੁਛ ਟਾਈਮ 5-10 ਮਿੰਟ ਉੱਧਰ ਲੱਗ ਗਏ। ਫੋਨ ਫੰਕਸ਼ਨ ਵਗੈਰਾ ਉਹ ਚੈੱਕ ਕਰ ਗਏ ਸਾਰੇ, ਕਹਿੰਦੇ ਠੀਕ ਆ, ਕੋਈ ਪ੍ਰੋਬਲਮ ਨਹੀਂ ਹੈਗੀ। ਚਲੋ ਜੀ, ਚਾਹ ਪੁਣ ਲਈਏ, ਪੀਏ ਚਾਹ, ਫਿਰ ਦੇਖਦੇ ਹਾਂ ਸ਼ਾਮ ਨੂੰ ਦਾਲਾਂ ਪਾਣੀ ਦਾ ਕੀ ਸਿਸਟਮ ਬਣੂਗਾ।
ਚਾਹ ਪੀ ਕੇ ਮੈਂ ਕਰਨਾ ਸੀ ਥੋੜ੍ਹਾ ਜਿਹਾ ਕੰਮ। ਕੰਮ ਮੀਨਸ ਜਿਹੜੇ ਪੌੜੀਆਂ ਨੇ, ਸਟੇਅਰਸ, ਇਹਦੇ ਸ਼ੀਸ਼ਾ ਲੱਗਿਆ ਹੋਇਆ, ਗਲਾਸ ਲੱਗਿਆ, ਬਸ ਇਕੱਲਾ ਮੈਂ ਇਹੀ ਕੌਲੀਨ ਨਾਲ ਸਾਫ਼ ਕਰਨਾ ਸੀਗਾ। ਬਾਕੀ ਜਿਹੜੀ ਪੌੜੀਆਂ ਦੀ ਰੇਲਿੰਗ ਹੈ, ਉਹ ਤਾਂ ਮੈਂ ਕਈ ਵਾਰ ਨਾ ਡਸਟਿੰਗ ਕਰਦੀ ਕਰਦੀ ਮੈਂ ਸੁੱਕੀ ਝਾੜ ਵੀ ਦਿੰਦੀ ਹਾਂ, ਸੁੱਕੀ ਡਸਟਿੰਗ ਵੀ ਇਹਨਾਂ ਦੀ ਕਰ ਦਿੰਦੀ ਹਾਂ, ਅਤੇ ਹੱਥ 'ਚ ਗਿੱਲਾ ਕੱਪੜਾ ਹੁੰਦਾ, ਕਈ ਵਾਰ ਮੈਂ ਗਿੱਲਾ ਕੱਪੜਾ ਵੀ ਮਾਰ ਦਿੰਦੀ ਹੁੰਦੀ ਹਾਂ। ਪਰ ਜਿਹੜਾ ਗਲਾਸ ਲੱਗਿਆ ਹੋਇਆ, ਸ਼ੀਸ਼ਾ ਲੱਗਿਆ ਹੋਇਆ ਪੌੜੀਆਂ ਵਿੱਚ, ਇਹ ਫਿਰ ਸਪੈਸ਼ਲ ਐਂ ਹੁੰਦਾ ਵੀ ਕੌਲੀਨ ਹੋਵੇ ਹੱਥ ਵਿੱਚ ਅਤੇ ਇੱਕ ਸਾਫ਼ ਜਾਂ ਸੋਫਟ ਜਿਹਾ ਕੱਪੜਾ ਹੋਵੇ ਵੀ ਮੈਂ ਫਿਰ ਉਹਦੇ ਨਾਲ ਸਾਫ਼ ਕਰਾਂ। ਤਾਂ ਕਰਕੇ ਫਿਰ ਇਹ ਸਪੈਸ਼ਲੀ ਕੱਪੜਾ ਚੱਕਣਾ ਪੈਂਦਾ, ਕੌਲੀਨ ਚੱਕਣਾ ਪੈਂਦਾ। ਫਿਰ ਅੱਜ ਮੈਂ ਇਹਦੇ ਵਾਸਤੇ ਟਾਈਮ ਕੱਢਿਆ ਹੈ। ਊਂ ਤਾਂ ਇਹ ਗੰਦਾ ਇੰਨਾ ਨਹੀਂ ਹੁੰਦਾ, ਪਰ ਮੈਨੂੰ ਕਾਫੀ ਟਾਈਮ ਹੋ ਗਿਆ ਕਲੀਨ ਕਰੇ ਨੂੰ, ਫਿਰ ਆਪਾਂ ਨੂੰ ਕਦੇ ਤਾਂ ਸਾਫ਼ ਕਰਨਾ ਪੈਂਦਾ ਹੀ ਹੈ ਨਾ। ਇੱਕ ਜਦੋਂ ਹੈਲਪਰ ਪੋਚਾ ਲਗਾਉਂਦੀ ਉਦੋਂ ਛਿੱਟੇ ਪੈਂਦੇ ਨੇ ਸ਼ੀਸ਼ੇ 'ਤੇ ਅੰਦਰਲੀ ਸਾਈਡ, ਪੌੜੀਆਂ ਦੀ ਅੰਦਰਲੀ ਸਾਈਡ, ਜਿਹੜਾ ਸ਼ੀਸ਼ੇ ਦੀ ਅੰਦਰਲੀ ਸਾਈਡ ਆ, ਉੱਤੇ ਛਿੱਟੇ ਪੈਂਦੇ ਨੇ, ਉਹ ਦੇਖਣ ਨੂੰ ਅੱਛੇ ਨਹੀਂ ਲੱਗਦੇ ਹੈਗੇ। ਤਾਂ ਕਰਕੇ ਫਿਰ ਐਂ ਹੁੰਦਾ ਵੀ ਚਲੋ ਸਾਫ਼ ਕਰ ਦਊਂ। ਵੈਸੇ ਮੈਨੂੰ ਵੀ ਕਾਫੀ ਟਾਈਮ ਹੋ ਗਿਆ ਇਹਨਾਂ ਨੂੰ ਸਾਫ਼ ਕਰੇ ਨੂੰ, ਅਤੇ ਅੱਜ ਮੈਂ ਕਿਹਾ ਚਲੋ ਕਰ ਹੀ ਦਿੰਦੀ ਹਾਂ। ਉਹੀ ਗੱਲ, ਕੰਮ ਨੂੰ ਟਾਈਮ ਨਹੀਂ ਲੱਗਦਾ ਹੈਗਾ ਕਰਨ ਨੂੰ, ਬਸ ਆਪਾਂ ਨੂੰ ਘੋਲ ਹੀ ਇਹੀ ਜਿਹੀ ਹੁੰਦੀ ਆ ਨਾ, ਘਰ 'ਚ ਕੰਮ ਹੀ ਇੰਨੇ ਹੁੰਦੇ ਨੇ, ਆਪਾਂ ਨੂੰ ਘੇਰ ਲੈਂਦੇ ਨੇ ਹੈ ਨਾ। ਕੰਮ ਜਿਹੜਾ ਅੱਖਾਂ ਦੇ ਸਾਹਮਣੇ ਸਾਹਮਣੇ ਕੰਮ ਨੇ, ਉਹ ਵੀ ਆਪਾਂ ਉਹਨੂੰ ਛੇਤੀ ਪ੍ਰੈਫਰੈਂਸ ਦਿੰਦੇ ਆਂਗੇ ਉਹਨੂੰ ਵੱਧ ਹੈ ਨਾ, ਵੀ ਚਲੋ ਮੈਂ ਆਹ ਕਰ ਦਿੰਦਾ। ਜਿਹੜਾ ਆਪਾਂ ਨੂੰ ਕੰਮ ਦਿਖਦੇ ਨੇ, ਜਿਵੇਂ ਇਹ ਕਿਹੜਾ ਮੇਰੀ ਨਜ਼ਰ 'ਚ ਰੋਜ਼ ਆਉਂਦੇ ਸੀ ਸ਼ੀਸ਼ਾ, ਅਤੇ ਇਸ ਕਰਕੇ ਮੈਨੂੰ ਵੀ ਐਂ ਸੀ ਵੀ ਚਲੋ ਨਹੀਂ ਦਿਖ ਰਿਹਾ, ਨਹੀਂ ਦਿਮਾਗ ਵਿੱਚ ਹੈਗੀ। ਅਤੇ ਅੱਜ ਮੈਂ ਕਿਹਾ ਚਲੋ ਇਹਨੂੰ ਕਰਾਂ, ਇਹਨੂੰ ਵੀ ਸਾਫ਼ ਕਰਨਾ ਹੀ ਪੈਣਾ। ਸੋ ਮੈਂ ਕਰ ਰਹੀ ਸੀ ਸਾਫ਼। ਪਾਣੀ ਦੇ ਛਿੱਟੇ ਜ਼ਿਆਦਾ ਦਿਖਦੇ ਨੇ ਦੂਰੋਂ, ਵੀ ਚਲੋ ਡਸਟ ਦਾ ਵੀ ਇੰਨਾ ਪਤਾ ਨਹੀਂ ਲੱਗਦਾ। ਅੱਜ ਇਹ ਕੰਮ ਵੀ ਮੇਰਾ ਹੋ ਗਿਆ। ਅੱਜ ਫਿਰ ਸ਼ਾਮ ਨੂੰ ਨਾ ਮੈਂ ਕੁਕਿੰਗ ਦਾ ਕੰਮ ਮੇਰਾ ਕੁਛ ਨਹੀਂ ਸੀ, ਸਬਜ਼ੀ ਨਹੀਂ ਬਣਾਉਣੀ, ਸਬਜ਼ੀ ਮੇਰੇ ਕੋਲ ਆਲਰੇਡੀ ਚਣਿਆਂ ਦੀ ਪਈ ਸੀ। ਫਿਰ ਮੈਂ ਕਿਹਾ ਚਲੋ ਬੈਠ ਕੇ ਵੀ ਕਿਉਂ ਟਾਈਮ ਵੇਸਟ ਕਰਨਾ, ਕੁਛ ਨਾ ਕੁਛ ਕੰਮ ਹੀ ਕਰ ਲਈਏ। ਤਾਂ ਬਸ ਫਿਰ ਆਹ ਸਾਰਾ ਸ਼ੀਸ਼ਾ ਮੈਂ ਕਰਤਾ ਕਲੀਨ, ਚਮਕ ਗਿਆ, ਬਿਲਕੁਲ ਸਾਫ਼ ਹੋ ਗਿਆ। ਅਤੇ ਕੱਪੜੇ 'ਤੇ ਰੀਅਲੀ ਇੰਨੀ ਡਸਟ ਲੱਗੀ ਨਾ, ਸੋਚਿਆ ਨਹੀਂ ਸੀ ਮੈਂ ਵੀ ਇੰਨੀ ਡਸਟ ਵੀ ਹੋਊਗੀ। ਕੱਪੜਾ ਬਹੁਤ ਬਹੁਤ ਗੰਦਾ ਹੋ ਗਿਆ ਸੀਗਾ। ਵੀ ਡਸਟ ਇੰਨੀ ਆਉਂਦੀ ਹੈ, ਹਰ ਇੱਕ ਜਗ੍ਹਾ ਆਉਂਦੀ, ਜਿੱਥੇ ਆਪਾਂ ਸੋਚਦੇ ਨਹੀਂ ਹੁੰਦੇ ਨਾ ਵੀ ਇਹ ਚੀਜ਼ ਗੰਦੀ ਹੋਊਗੀ, ਉਹ ਵੀ ਉੱਥੇ ਵੀ ਇੰਨੀ ਜ਼ਿਆਦਾ ਡਸਟ ਹੁੰਦੀ ਹੈ।
ਅਤੇ ਉਸ ਤੋਂ ਬਾਅਦ ਸ਼ਾਮ ਨੂੰ ਮੈਂ ਨਿਕਲੀ ਵਾਕ ਕਰਨ। ਮੈਂ ਕਿਹਾ ਚਲੋ ਪਹਿਲਾਂ ਮੈਂ ਆ ਕਰਦਾ ਵਿੰਡੋਜ਼ 'ਚ ਪਲਾਂਟਸ ਵਗੈਰਾ ਰੱਖਦਾ। ਕੋਈ ਹੈਲਪਰ ਵਿੰਡੋਜ਼ ਕਲੀਨ ਕਰਕੇ ਗਈ ਸੀ ਅਤੇ ਫਿਰ ਪਲਾਂਟਸ ਹਟਾ ਵੀ ਮੈਂ ਹੀ ਦਿੰਦੀ ਹੁੰਦੀ ਹਾਂ ਵਿੰਡੋ 'ਚ ਅਤੇ ਰੱਖ ਵੀ ਵਾਪਸ ਮੈਂ ਹੀ ਦਿੰਦੀ ਹੁੰਦੀ, ਮੈਨੂੰ ਅੱਛਾ ਲੱਗਦਾ। ਉਹ ਤੋਂ ਕਹਿ ਦਿੰਦੀ ਹੁੰਦੀ ਮੈਂ ਰੱਖਾਂ ਕਿ ਤੂੰ ਰੱਖ ਦੇ? ਮੈਂ ਕਿਹਾ ਨਹੀਂ, ਮੈਂ ਆਪੇ ਰੱਖੂੰ, because ਮੈਨੂੰ ਐਂ ਹੁੰਦਾ ਮੈਂ ਆਪਣੇ ਅਕੋਰਡਿੰਗ ਰੱਖਾਂ, ਹਾਂ, ਜਿਵੇਂ ਇਹਦੀ ਸੈਟਿੰਗ ਮੈਂ ਕਰਨੀ ਆ ਵੀ ਮੈਂ ਉਵੇਂ ਰੱਖਾਂ। ਅਤੇ ਮੈਨੂੰ ਵਧੀਆ ਲੱਗਦਾ ਕੰਮ ਕਰਨਾ ਵੀ ਮੈਂ ਆਪ ਕੰਮ ਕਰਾਂ ਅਤੇ ਕੰਮ ਵੀ ਆਪਦੀ ਪਸੰਦ ਦਾ ਕਰਾਂ, ਮੈਨੂੰ ਇਹ ਵਧੀਆ ਲੱਗਦਾ। ਮੈਂ ਤਾਂ ਕਈ ਵਾਰ ਦਵਿੰਦਰ ਨੂੰ ਕਹਿੰਦੀ ਹੁੰਦੀ ਵੀ ਮੇਰਾ ਜੀਅ ਕਰਦਾ ਵੀ ਉਹ ਤੋਂ ਪੋਚਾ ਫੜ ਕੇ ਮੈਂ ਲਾਵਾਂ, ਦੱਬ ਕੇ ਲਾਵਾਂ, ਵੀ ਉਹਨੂੰ ਕਹਾਂ ਮੈਨੂੰ ਨਿਚੋੜ ਕੇ ਦੇ, ਚੱਲ ਬਸ ਮੈਂ ਅੱਛੀ ਤਰ੍ਹਾਂ ਬੈਠ ਕੇ ਦੱਬ ਦੱਬ ਕੇ ਪੋਚਾ ਲਾਵਾਂ। ਫਿਰ ਦਵਿੰਦਰ ਕਹਿੰਦਾ ਜੇ ਕਦੇ ਮੈਂ ਤੈਨੂੰ ਦੇਖ ਲਿਆ ਨਾ ਪੋਚਾ ਲਾਉਂਦੀ ਨੂੰ ਤਾਂ ਫਿਰ ਹਿਸਾਬ ਲਾ ਲਈ ਬਸ, ਜੇ ਤੂੰ ਪੋਚਾ ਲਾਉਂਦੀ ਮੈਨੂੰ ਦਿਖ ਗਈ ਕਦੇ। ਫਿਰ ਉਹ ਮੈਨੂੰ ਡਰਾ ਵੀ ਦਿੰਦੇ ਨੇ ਵੀ ਫਿਰ ਐਂ ਨਹੀਂ ਹਟਦੀ ਹੈਗੀ, ਫਿਰ ਇਹ ਡਰੂ। ਉਹਨਾਂ ਨੂੰ ਐਂ ਹੁੰਦਾ ਵੀ ਇਹਦਾ ਕੋਈ ਪਤਾ ਨਹੀਂ ਕਦੋਂ ਪੋਚਾ ਲਾਉਣ ਲੱਗ ਜੇ, ਪਰ ਮੇਰਾ ਜੀਅ ਬਹੁਤ ਕਰਦਾ ਵੀ ਕਦੇ ਉਹ ਤੋਂ ਪੋਚਾ ਫੜ ਕੇ ਨਾ ਦੱਬ ਦੱਬ ਕੇ ਮੈਂ ਲਾਵਾਂ। ਪਰ ਉਹੀ ਗੱਲ, ਆਪਦੇ ਸਰੀਰ ਵੱਜੋ ਬੱਤੀ ਨੇ, ਫਿਰ ਡਰ ਵੀ ਲੱਗਦਾ ਵੀ ਸਾਰੇ ਕੰਮਾਂ ਕਣੀ ਵੀ ਜਾਵਾਂਗੇ। ਅਤੇ ਹੁਣ ਸ਼ਾਮ ਦਾ ਟਾਈਮ ਅਤੇ ਡਿਨਰ ਟਾਈਮ, ਮੈਂ ਡਿਨਰ ਦੀ ਕਰ ਰਹੀ ਸੀ ਪ੍ਰੈਪਰੇਸ਼ਨ। ਸੈਲਡ ਕੱਟ ਲਿਆ ਸੀਗਾ, ਰਾਇਤਾ ਪਾ ਲਿਆ ਅਤੇ ਚਾਵਲ ਕੁਛ ਬਚੇ ਪਏ ਸੀ, ਮੈਂ ਬਾਹਰ ਕੱਢ ਲਏ। ਮੈਂ ਕਿਹਾ ਚਲੋ ਜੇ ਕਿਸੇ ਨੇ ਖਾਣੇ ਹੋਏ ਤਾਂ ਮਾਈਕ੍ਰੋਵੇਵ ਵਿੱਚ ਗਰਮ ਹੋ ਜਾਣਗੇ, ਹੈ ਨਾ, ਜਿਹੜੀ ਚੀਜ਼ ਹੈਗੀ ਆ ਬਾਹਰ ਕੱਢ ਕੇ ਰੱਖ ਲਈ। ਅਤੇ ਰਾਇਤਾ ਮੈਂ ਪਾਇਆ ਅੱਜ ਖੀਰੇ ਅਤੇ ਪਿਆਜ਼ ਦਾ ਪਾਇਆ। ਅਤੇ ਇੱਧਰ ਸਬਜ਼ੀ ਹੋ ਰਹੀ ਹੈ ਗਰਮ। ਆਪਣਾ ਸੈਟਅਪ ਕਰ ਲਿਆ ਤਿਆਰ ਸਾਰਾ, ਆਟਾ, ਚੱਕਲਾ, ਬੇਲਣਾ, ਸਾਰਾ ਸਮਾਨ ਨੇੜੇ ਲਗਾ ਲਿਆ। ਫਿਰ ਮੈਂ ਆਵਾਜ਼ ਲਗਾ ਦਿੰਦੀ ਹੁੰਦੀ ਵੀ ਆ ਜਾਓ ਵੀ ਖਾਣਾ ਬਣ ਗਿਆ, ਆਪਦਾ ਪਾ ਲਓ ਅਤੇ ਖਾ ਲਓ, ਪਾਓ, ਪਾਈ ਜਾਓ, ਖਾਈ ਜਾਓ।
ਟਾਈਮ ਹੋ ਗਿਆ 8:15 ਦਾ, ਮੇਰਾ ਕਿਚਨ ਦਾ ਕੰਮ ਹੋ ਗਿਆ ਫਿਨਿਸ਼ ਅਤੇ ਬਸ ਹੁਣ ਰਜਾਈ ਵਗੈਰਾ ਲਿਆ ਕੇ ਰੱਖਦੀ ਹਾਂ, ਆਪਦਾ ਨਾਈਟ ਸੂਟ ਚੇਂਜ ਕਰਦੀ ਹਾਂ। ਦਹੀਂ ਅੱਜ ਮੈਂ ਜਮਾਉਣੀ ਨਹੀਂ ਹੈਗੀ ਕਿਚਨ 'ਚ, ਹੋਰ ਕੋਈ ਕੰਮ ਨਹੀਂ, ਸਿਰਫ ਆਪਦਾ ਪੀਣ ਵਾਲਾ ਦੁੱਧ ਹੀ ਗਰਮ ਕਰਨਾ। ਦਹੀਂ ਮੇਰੇ ਕੋਲ ਪਈ ਆ, ਜਦੋਂ ਮੈਨੂੰ ਲੱਗਦਾ ਹੁੰਦਾ ਦਹੀਂ ਮੇਰੇ ਕੋਲ ਬਹੁਤ ਪਈ ਆ ਨਾ, ਫਿਰ ਮੈਂ ਨਹੀਂ ਜਮਾਉਂਦੀ। ਕਈ ਵਾਰ ਬਿਲਕੁਲ ਖਤਮ ਹੋ ਜਾਂਦੀ, ਫਿਰ ਜਮਾਉਣੀ ਪੈਂਦੀ। ਕਈ ਵਾਰ ਥੋੜ੍ਹੀ ਪਈ ਹੁੰਦੀ, ਫਿਰ ਥੋੜ੍ਹੀ ਜਮਾ ਲੈਂਦੀ, ਡਿਪੈਂਡ ਕਰਦਾ ਫਰਿੱਜ ਵਿੱਚ ਕਿੰਨੀ ਪਈ ਹੈ। ਮੈਨੂੰ ਐਂ ਹੁੰਦਾ ਫਰਿੱਜ ਵਿੱਚ ਮੇਰੇ ਕੋਲ ਐਟਲੀਸਟ ਕਿੱਲੋ ਦਹੀਂ ਪਈ ਹੋਵੇ, ਹੈ ਨਾ, ਵੀ ਦਿਨੇ ਜੇ ਕੋਈ ਗੈਸਟ ਆ ਜਾਣ ਮੈਨੂੰ ਭੱਜਣਾ ਨਾ ਪਵੇ ਕਿਤੇ, ਵੀ ਆਪਾਂ ਵਧੀਆ ਚਲੋ ਆਪਦਾ ਸਾਰ ਲਈਏ ਦਹੀਂ ਕਨੀਓ। ਮੈਨੂੰ ਐਂ ਹੁੰਦਾ ਵੀ ਦਹੀਂ ਖੁੱਲ੍ਹੀ ਪਈ ਹੋਵੇ, ਮੈਨੂੰ ਵੀ ਆਦਤ ਆ ਖਾਣ ਦੀ ਦਹੀਂ, ਮੈਂ ਵੀ ਖੁੱਲ੍ਹੀ ਖਾਂਦੀ ਹਾਂ ਦਹੀਂ ਦਾ। ਦਹੀਂ ਬਿਨਾਂ ਮੈਨੂੰ ਰੋਟੀ ਨਹੀਂ ਵਧੀਆ ਲੱਗਦੀ। ਬਾਕੀ ਉਹ ਵੀ ਆਦਤ ਆ ਵੀ ਗੈਸਟ ਆ ਜਾਣ, ਆਹ ਚੀਜ਼ ਆਪਣੇ ਕੋਲ ਹੋਵੇ ਕਿਹੜਾ ਖਰਾਬ ਹੁੰਦੀ ਆ। ਅਤੇ ਇੱਕ ਮੈਨੂੰ ਕਮੈਂਟ ਕਈ ਭੈਣਾਂ ਦਾ ਆਇਆ ਸੀਗਾ ਡਰੇਨੈਕਸ ਬਾਰੇ ਕਿ ਡਰੇਨੈਕਸ ਨੂੰ ਕਿਵੇਂ ਯੂਜ਼ ਕਰੀਏ। ਵੈਰੀ ਵੈਰੀ ਸੋਰੀ, ਮੈਂ ਤੁਹਾਨੂੰ ਭੁੱਲ ਜਾਂਦੀ ਹਾਂ ਦੱਸਣਾ। ਅਤੇ ਮੈਂ ਤੁਹਾਨੂੰ ਕੱਲ੍ਹ ਨੂੰ ਐਕਚੁਅਲ ਵੀਡੀਓ 'ਚ ਹੀ ਦਿਖਾਊਂਗੀ ਕਰਕੇ, ਆਪਣੇ ਮੈਂ ਕਿਚਨ ਵਾਲੇ ਸਿੰਕ 'ਚ ਯੂਜ਼ ਕਰੂੰਗੀ, ਫਿਰ ਤੁਹਾਨੂੰ ਕਰਕੇ ਦਿਖਾਊਂਗੀ, ਹੈ ਨਾ। ਮੈਂ ਅੱਜ ਉਹਨੂੰ ਕੱਢ ਕੇ ਰੱਖਦੀ ਹਾਂ ਪੈਕੇਟ ਨੂੰ ਕਿਚਨ 'ਚ ਬਾਹਰ, ਫਿਰ ਮੇਰੇ ਯਾਦ ਆ ਜਾਊਗਾ। ਮੇਰੇ ਬਾਅਦ ਵਿੱਚ ਯਾਦ ਆਉਂਦਾ ਹੁੰਦਾ ਜਦ ਮੈਂ ਊਂ ਬੈਠੀ ਹੁੰਦੀ ਹਾਂ ਅਤੇ ਉਹ ਦਿਮਾਗ 'ਚ ਨਹੀਂ ਆਉਂਦਾ ਵੀ ਮੈਂ ਤੁਹਾਨੂੰ ਦੱਸਣਾ, ਸ਼ੋਅ ਕਰਨਾ। ਮੈਨੂੰ ਕਮੈਂਟ ਆਏ ਸੀ, ਵੈਰੀ ਸੋਰੀ, ਮੈਂ ਭੁੱਲ ਜਾਂਦੀ। ਕੱਲ੍ਹ ਨੂੰ ਮੈਂ ਤੁਹਾਨੂੰ ਕਿਚਨ ਸਿੰਕ ਯੂਜ਼ ਕਰਕੇ ਦਿਖਾਊਂਗੀ ਕਿਵੇਂ ਯੂਜ਼ ਕਰੀਦਾ ਹੁੰਦਾ ਉਹ।
ਐਕਚੁਅਲੀ ਉਹ ਡਰੇਨਸ ਨੂੰ ਖੋਲ੍ਹਣ ਵਾਸਤੇ ਹੁੰਦਾ, ਜਿਵੇਂ ਆਪਾਂ ਆਪਣੇ ਆਪ ਪਾਣੀ ਜਾਂਦਾ ਸਿੰਕ 'ਚ ਹੈ ਨਾ, ਨਾਲੀ 'ਚ, ਉਹ ਜਿਹੜੀ ਪਾਈਪ ਹੁੰਦੀ ਹੈ ਸਿੰਕ ਦੀ ਵੀ ਉਹ ਬਲੋਕੇਜ ਹੋਣ ਲੱਗ ਜਾਂਦੀ ਹੌਲੀ ਹੌਲੀ ਕਰਕੇ, ਉਹਦੇ ਵਿੱਚ ਗੰਦਗੀ ਜਮ੍ਹਾਂ ਹੋਣ ਲੱਗ ਜਾਂਦੀ ਹੈ। ਉਹਨੂੰ ਕਲੀਅਰ ਕਰਨ ਵਾਸਤੇ ਹੁੰਦਾ ਵੀ ਆਪਣਾ ਪਾਣੀ ਦਾ ਫਲੋ ਆ ਜਿਹੜਾ ਤੇਜ਼ ਜਾਵੇ। ਕਈ ਵਾਰ ਪਾਣੀ ਥੋੜ੍ਹਾ ਥੋੜ੍ਹਾ ਜਾਂਦਾ, ਹੌਲੀ ਹੌਲੀ ਫਿਰ ਬਿਲਕੁਲ ਰੁਕ ਜਾਂਦਾ, ਉਸ ਵਾਸਤੇ ਹੁੰਦਾ ਤਾਂ ਕਿ ਜਿਹੜੀ ਅੰਦਰ ਕੋਈ ਗੰਦਗੀ ਫਸੀ ਆ, ਪਾਈਪ 'ਚ ਜਮ੍ਹਾਂ ਹੋ ਜਾਂਦੀ ਆ, ਉਹਨੂੰ ਖੋਲ੍ਹ ਦੇ, ਅੰਦਰੋਂ ਸਾਫ਼ ਕਰਦੇ, ਉਹਦੇ ਵਾਸਤੇ ਹੁੰਦਾ। ਮੈਂ ਤੁਹਾਨੂੰ ਕੱਲ੍ਹ ਨੂੰ ਯੂਜ਼ ਵੀ ਕਰਕੇ ਦਿਖਾਉਂਗੀ, ਨਾਲੇ ਮੈਂ ਵੀ ਆਪਣੇ ਕਿਚਨ ਸਿੰਕਸ ਦੇ ਪਾਈਪਸ ਸਾਫ਼ ਕਰ ਲੂੰਗੀ, ਉਹ ਵੀ ਸਾਫ਼ ਹੋ ਜਾਣਗੇ। ਤੁਸੀਂ ਬਾਥਰੂਮ 'ਚ ਵੀ ਯੂਜ਼ ਕਰ ਸਕਦੇ ਹੋ, ਵਾਸ਼ ਬੇਸਿਨ 'ਚ, ਬਾਥਰੂਮ ਦੇ ਵਿੱਚ ਜਿਹੜਾ ਫਲੋਰ 'ਚ ਹੁੰਦਾ ਡਰੇਨ, ਉੱਥੇ ਵੀ ਯੂਜ਼ ਕਰ ਸਕਦੇ ਹੋ, ਕਿਚਨ 'ਚ ਵੀ, ਜਿੱਥੇ ਮਰਜ਼ੀ ਯੂਜ਼ ਕਰ ਸਕਦੇ ਹੋ। ਜਿੱਥੇ ਤੁਹਾਨੂੰ ਲੱਗਦਾ ਵੀ ਕੋਈ ਫਸ ਗਿਆ ਹੈ ਨਾ, ਪਾਣੀ ਘੱਟ ਜਾ ਰਿਹਾ, ਉੱਥੇ ਯੂਜ਼ ਕਰ ਸਕਦੇ ਹੋ। ਕੱਲ੍ਹ ਨੂੰ ਯੂਜ਼ ਕਰਕੇ ਦਿਖਾਉਂਗੀ। ਸੋ ਹੁਣ ਕਰਦੇ ਵੀਡੀਓ the and. Hope so ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਸਬਸਕ੍ਰਾਈਬ ਕਰ ਲਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।